ਹਰ 12ਵੀਂ ਕੁੰਡਲੀ ਦੇ ਵਿੱਚ KaalSarpYog ਬਣਦਾ ਹੈ। KaalSarpDosh ਦੋਸ਼ ਹੀ ਨਹੀਂ, ਇੱਕ ਯੋਗ ਵੀ ਹੈ। ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ KaalSarpYog ਬਾਰੇ। KaalSarpYog ਹੈ ਜਾਂ ਦੋਸ਼ ਹੈ, ਇਸ ਨੂੰ ਆਪਾਂ ਆਪਣੀ ਕੁੰਡਲੀ ਦੇ ਵਿੱਚ ਕਿਵੇਂ ਦੇਖ ਸਕਦੇ ਹਾਂ, ਕੀ ਇਸ ਦੇ ਪ੍ਰਭਾਵ ਪੈਂਦੇ ਨੇ ਆਪਣੀ ਲਾਈਫ ਦੇ ਵਿੱਚ, ਕਿਵੇਂ ਇਸ ਤੋਂ ਆਪਾਂ ਬਚ ਸਕਦੇ ਹਾਂ, ਕਿਹੜੇ ਉਪਾਅ ਆਪਾਂ ਕਰ ਸਕਦੇ ਹਾਂ, ਇਸ ਤੇ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਦੇਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਜੋਤਿਸ਼ ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ ਜੀ। ਹੁਣ ਆਪਾਂ ਗੱਲ ਕਰਦੇ ਹਾਂ ਡਿਟੇਲ ਦੇ ਵਿੱਚ ਕਿ KaalSarpYog ਆਪਾਂ ਆਪਣੀ ਕੁੰਡਲੀ ਦੇ ਵਿੱਚ ਕਿਵੇਂ ਦੇਖ ਸਕਦੇ ਹਾਂ। ਜਦੋਂ ਵੀ ਰਾਹੂ ਤੇ ਕੇਤੂ ਇਸ ਦੇ ਐਕਸਿਸ ਦੇ ਵਿੱਚ, ਮਤਲਬ ਇਸ ਦੇ ਅੰਡਰ ਦੇ ਵਿੱਚ ਸਾਰੇ ਗ੍ਰਹਿ ਆ ਜਾਣ, 7 ਦੇ 7 ਪਲੈਨਟ ਰਾਹੂ ਤੇ ਕੇਤੂ ਇਸ ਦੇ ਅੰਡਰ ਦੇ ਵਿੱਚ ਆ ਜਾਣ, ਤਾਂ ਉਸ ਕੁੰਡਲੀ ਨੂੰ ਕਿਹਾ ਜਾਂਦਾ ਹੈ ਕਿ ਇਸ ਕੁੰਡਲੀ ਦੇ ਵਿੱਚ KaalSarpYog ਹੈ, ਮਤਲਬ KaalSarpDosh ਹੈ। ਠੀਕ ਹੈ। ਜੇਕਰ ਤੁਹਾਨੂੰ ਆਪਣੀ ਕੁੰਡਲੀ ਦੇ ਬਾਰੇ ਨਹੀਂ ਪਤਾ, ਤੁਹਾਨੂੰ ਨਹੀਂ ਪਤਾ ਕਿ ਸਾਡੀ ਕੁੰਡਲੀ ਦੇ ਵਿੱਚ KaalSarpDosh ਹੈ, ਤਾਂ ਇਸ ਦੇ ਕੁਝ ਲੱਛਣ ਹੁੰਦੇ ਨੇ। ਆਪਾਂ ਉਹਨਾਂ ਲੱਛਣਾਂ ਨੂੰ ਦੇਖ ਕੇ ਵੀ ਇਸ ਦਾ ਪਤਾ ਲਗਾ ਸਕਦੇ ਹਾਂ। ਜਿਵੇਂ ਕਿ ਸਭ ਤੋਂ ਪਹਿਲਾਂ ਆਪਾਂ ਨੂੰ ਉਚਾਈ ਤੋਂ ਤੇ ਪਾਣੀ ਤੋਂ ਬਹੁਤ ਜ਼ਿਆਦਾ ਡਰ ਲੱਗਣਾ। ਦੂਸਰਾ, ਸੁਪਨੇ ਦੇ ਵਿੱਚ ਸੱਪਾਂ ਦਾ ਜ਼ਿਆਦਾ ਦਿਖਾਈ ਦੇਣਾ। ਤੀਸਰਾ, ਉਲਟਾ ਸੌਂ ਕੇ ਆਪਾਂ ਨੂੰ ਉਲਟਾ ਸੌਣ ਦੇ ਨਾਲ ਜ਼ਿਆਦਾ ਅੱਛੀ ਨੀਂਦ ਆਉਣੀ। ਚੌਥਾ, ਧੁੱਪ ਆਪਾਂ ਨੂੰ ਜ਼ਿਆਦਾ ਚੰਗੀ ਲੱਗਣੀ। ਤੇ ਪੰਜਵਾਂ, ਸੁਪਨੇ ਦੇ ਵਿੱਚ ਖੰਡਰ ਘਰ, ਖੰਡਰ ਮਕਾਨ ਜ਼ਿਆਦਾ ਆਪਾਂ ਨੂੰ ਦਿਖਾਈ ਦੇਣੇ। ਇਹ ਇਸ ਦੇ ਕੁਝ ਲੱਛਣ ਨੇ ਜਿਨ੍ਹਾਂ ਤੋਂ ਪਤਾ ਲਗਾਇਆ ਜਾ ਸਕਦਾ ਕਿ ਆਪਣੀ ਕੁੰਡਲੀ ਦੇ ਵਿੱਚ KaalSarpYog ਹੈ ਜਿਹੜਾ ਉਹ ਹੋ ਸਕਦਾ ਹੈ। ਰਾਹੂ ਕੀ ਹੈ? ਰਾਹੂ ਹੈ ਸਿਰ ਸਨੇਕ ਦਾ। ਜਦੋਂ ਵੀ ਤੁਸੀਂ ਕੋਈ ਰਾਹੂ ਦੀ ਪਿਕਚਰ ਦੇਖੋਗੇ ਤਾਂ ਉਸ ਦੇ ਵਿੱਚ ਤੁਹਾਨੂੰ ਦੱਸਿਆ ਹੋਏਗਾ ਰਾਹੂ ਸਿਰ ਹੈ, ਤੇ ਜਿਹੜਾ ਕੇਤੂ ਹੈ ਉਹ ਹੈ ਟੇਲ, ਉਹ ਹੈ ਪੂਛ। ਜੋ ਤੁਸੀਂ ਦੇਖੋਗੇ ਇਸ ਰਾਹੂ ਸਿਰ ਹੋ ਗਿਆ, ਕੇਤੂ ਟੇਲ ਹੋ ਗਈ। ਠੀਕ ਹੈ। ਇਸ ਦੇ ਐਕਸਿਸ ਵਿੱਚ, ਮਤਲਬ ਇਸ ਦੇ ਅੰਡਰ ਦੇ ਵਿੱਚ ਆਪਣੇ 7 ਪਲੈਨਟ ਜਦੋਂ ਆ ਜਾਣਗੇ ਤਾਂ ਉੱਥੇ ਜਾ ਕੇ ਆਪਣੇ ਜਿਹੜੇ ਪਲੈਨਟ ਨੇ ਉਹ ਦਬਾਅ ਦੇ ਵਿੱਚ ਪਾਏ ਜਾਂਦੇ ਨੇ, ਪ੍ਰਭਾਵ ਪੈ ਜਾਂਦਾ ਉਹਨਾਂ ਤੇ RahuKetu ਦਾ। ਇਸ ਕਾਰਨ ਜਿਹੜੀਆਂ ਲਾਈਫ ਦੇ ਵਿੱਚ ਪ੍ਰੋਬਲਮਾਂ ਚੱਲਦੀਆਂ ਰਹਿੰਦੀਆਂ ਨੇ, ਉਹਨਾਂ ਦਾ ਕੋਈ ਜਲਦੀ ਕੰਮ ਨਹੀਂ ਬਣਦਾ। ਜੇ ਕੰਮ ਕਰਦੇ ਨੇ ਤਾਂ ਉਸ ਦੇ ਵਿੱਚ ਹੈ ਜਿਹੜੀ ਉਹਨਾਂ ਨੂੰ ਤਰੱਕੀ ਘੱਟ ਮਿਲਦੀ ਹੈ, ਲਾਈਫ ਦੇ ਵਿੱਚ ਪ੍ਰੋਬਲਮ ਨਾਲੋਂ ਨਾਲ ਨਾਲੋਂ ਨਾਲ ਚੱਲਦੀਆਂ ਰਹਿੰਦੀਆਂ ਨੇ। ਲੇਕਿਨ ਜੇ ਆਪਾਂ ਇਸ ਦੇ ਉਪਾਅ ਕਰਾਂਗੇ, ਇਸ ਨੂੰ ਸਹੀ ਕਰਾਂਗੇ, ਤਾਂ ਲਾਈਫ ਦੇ ਵਿੱਚ ਉਹ ਲੋਕ ਨੇ ਜਿਹੜੇ ਜਿਨ੍ਹਾਂ ਦੀ ਕੁੰਡਲੀ ਦੇ ਵਿੱਚ KaalSarpYog ਹੁੰਦਾ, ਉਹ ਜ਼ਿਆਦਾ ਤਰੱਕੀ ਕਰਦੇ ਨੇ ਜਦੋਂ ਵੀ ਇਸ ਦੇ ਉਪਾਅ ਕਰਦੇ ਨੇ। ਕੋਈ ਇਹ ਜ਼ਰੂਰੀ ਨਹੀਂ ਕਿ ਤੁਸੀਂ ਇਸ ਦੀ ਪੂਜਾ ਕਰਵਾਉਂਦੇ ਰਹੋ। ਬਹੁਤ ਸਾਰੇ ਲੋਕ ਨੇ ਵੱਡੇ ਵੱਡੇ ਮੰਦਰਾਂ ਦੇ ਵਿੱਚ ਜਾ ਕੇ ਇਸ ਦੀ ਪੂਜਾ ਕਰਵਾਉਂਦੇ ਨੇ, ਉਹਨਾਂ ਦੇ ਨਾਲ ਘੱਟ ਪ੍ਰਭਾਵ ਪੈਂਦਾ। ਪੂਜਾ ਦੇ ਨਾਲ ਬਿਲਕੁਲ ਥੋੜ੍ਹਾ ਪ੍ਰਭਾਵ ਤਾਂ ਪਏਗਾ, ਲੇਕਿਨ ਉਹ ਲਾਈਫ ਟਾਈਮ ਤੁਹਾਡੇ ਨਾਲ ਰਹੇਗਾ ਜੋ ਤੁਹਾਨੂੰ ਕੁੰਡਲੀ ਦੇ ਵਿੱਚ ਮਿਲ ਗਿਆ। ਠੀਕ ਹੈ।
ਤੇ ਜਦੋਂ ਆਪਾਂ ਪੂਜਾ ਕਰਵਾਉਂਦੇ ਹਾਂ, ਇੱਕ ਵਾਰ ਤਾਂ ਉਹ ਸ਼ਾਂਤ ਹੋ ਜਾਂਦੇ ਆ, ਲੇਕਿਨ ਜਦੋਂ ਆਪਾਂ ਛੋਟੇ ਛੋਟੇ ਉਪਾਅ, ਆਪਾਂ ਰੈਮਡੀਆਂ ਕਰਦੇ ਰਹਿੰਦੇ ਹਾਂ, ਤਾਂ ਉਹ ਆਪਾਂ ਨੂੰ ਜ਼ਿਆਦਾ ਪ੍ਰਭਾਵ ਦਿੰਦੀਆਂ, ਜ਼ਿਆਦਾ ਆਪਾਂ ਨੂੰ ਸਹੀ ਫਲ ਦਿੰਦੀਆਂ ਨੇ। ਇਸ ਦੇ ਲਈ ਮੈਂ ਤੁਹਾਨੂੰ ਉਪਾਅ ਵੀ ਦੱਸਾਂਗੀ ਕਿ ਕਿਹੜੇ ਉਪਾਅ ਕਰਕੇ ਤੁਸੀਂ ਇਸ ਦਾ ਜਿਹੜਾ ਫਾਇਦਾ ਲੈ ਸਕਦੇ ਹੋ। ਰਾਹੂ ਤੇ ਕੇਤੂ ਅਜਿਹੇ ਗ੍ਰਹਿ ਨੇ, ਜੇ ਰਾਹੂ ਦੇ ਨਾਲ ਜਾਂ ਕੇਤੂ ਦੇ ਨਾਲ ਕੋਈ ਇੱਕ ਗ੍ਰਹਿ ਵੀ ਨਾਲ ਬੈਠ ਜਾਵੇ ਤਾਂ ਉਸ ਨੂੰ ਵੀ ਇਹ ਬਹੁਤ ਜ਼ਿਆਦਾ ਪ੍ਰਭਾਵਿਤ ਕਰਦੇ ਨੇ ਤੇ ਉਸ ਦੇ ਜਿਹੜੀ ਆਪਾਂ ਨੂੰ ਪੋਜ਼ਿਟਿਵਿਟੀ ਮਿਲਣੀ ਆ, ਉਸ ਗ੍ਰਹਿ ਤੋਂ ਆਪਾਂ ਨੂੰ ਜੋ ਲਾਭ ਮਿਲਣੇ ਨੇ, ਉਹ ਬਿਲਕੁਲ ਖਤਮ ਕਰ ਦਿੰਦੇ ਨੇ। ਲੇਕਿਨ KaalSarpYog ਕੀ ਹੈ? ਇਸ ਦੇ ਵਿੱਚ ਤਾਂ ਆਪਣੇ 7 ਦੇ 7 ਗ੍ਰਹਿ ਹੀ ਇਸ ਦੇ ਅੰਡਰ ਦੇ ਵਿੱਚ ਇਹਨਾਂ ਦੇ ਆ ਜਾਂਦੇ ਨੇ, ਤਾਂ ਉਹ ਨੇ ਜਿਹੜੇ ਆਪਣਾ ਪ੍ਰਭਾਵ ਉਹ ਗ੍ਰਹਿ ਨੇ ਜਿਹੜੇ ਘੱਟ ਕਰਦੇ ਨਾਲ ਆਪਾਂ ਨੂੰ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਜਿਹੜੀਆਂ ਉਹ ਕ੍ਰੀਏਟ ਹੋ ਜਾਂਦੀਆਂ ਨੇ। ਇਸ ਨੂੰ ਸਹੀ ਕਰਨ ਦੇ ਲਈ ਜਿਹੜੇ ਤੁਹਾਨੂੰ ਮੈਂ ਉਪਾਅ ਦੱਸੇ ਨੇ, ਤੁਸੀਂ ਉਹ ਰੈਗੂਲਰ ਹੀ ਕਰਨੇ ਸਟਾਰਟ ਕਰੋ ਤਾਂ ਕਿ ਇਹਨਾਂ ਦੇ ਪ੍ਰਭਾਵ ਤੋਂ ਆਪਾਂ ਬਚ ਸਕੀਏ। ਰਾਹੂ ਤੇ ਕੇਤੂ ਅਜਿਹੇ ਗ੍ਰਹਿ ਨੇ, ਜੇ ਆਪਾਂ ਨੂੰ ਪੋਜ਼ਿਟਿਵ ਦੇਣ ਤੇ ਆਉਣ, ਆਪਾਂ ਨੂੰ ਬਹੁਤ ਜ਼ਿਆਦਾ ਉਚਾਈਆਂ ਤੇ ਲੈ ਜਾਂਦੇ ਨੇ, ਲੇਕਿਨ ਜੇ ਨੁਕਸਾਨ ਕਰਨ ਤੇ ਆ ਜਾਣ ਤਾਂ ਇਹ ਆਪਾਂ ਨੂੰ ਬਹੁਤ ਜ਼ਿਆਦਾ ਡਾਊਨਫਾਲ ਦੇ ਦਿੰਦੇ ਨੇ। ਹਰ 12ਵੀਂ ਕੁੰਡਲੀ ਦੇ ਵਿੱਚ KaalSarpYog ਬਣਦਾ ਹੈ, ਲੇਕਿਨ ਇਹ ਕਿਸ ਨੂੰ ਜ਼ਿਆਦਾ ਨੈਗੇਟਿਵ ਪ੍ਰਭਾਵ ਦਿੰਦਾ ਹੈ? ਜਿਨ੍ਹਾਂ ਦੀ ਕੁੰਡਲੀ ਦੇ ਵਿੱਚ ਸ਼ਨੀ ਦੀ ਮਹਾਦਸ਼ਾ ਚੱਲ ਰਹੀ ਹੋਵੇ, ਚੰਦਰਮਾ ਦੀ ਮਹਾਦਸ਼ਾ ਚੱਲ ਰਹੀ ਹੋਵੇ, ਕੇਤੂ ਦੀ ਮਹਾਦਸ਼ਾ ਚੱਲ ਰਹੀ ਹੋਵੇ ਜਾਂ ਰਾਹੂ ਦੀ ਮਹਾਦਸ਼ਾ ਚੱਲ ਰਹੀ ਹੋਵੇ, ਉਸ ਟਾਈਮ ਤੇ ਇਹ ਜ਼ਿਆਦਾ ਨੈਗੇਟਿਵ ਪ੍ਰਭਾਵ ਜਿਹੜੇ ਆ ਉਹ ਦਿੰਦਾ ਹੈ ਆਪਣੇ। ਪਰੰਤੂ ਆਪਾਂ ਇਸ ਦੀ ਸਹੀ ਰੈਮੇਡੀ ਕਰਕੇ ਇਸ ਤੋਂ ਆਪਾਂ ਲਾਭ ਲੈ ਸਕਦੇ ਹਾਂ। ਜਿਵੇਂ ਕਿ ਆਪਾਂ ਕੋਈ ਪਿਛਲੇ ਜਨਮਾਂ ਦੇ ਵਿੱਚ ਅਜਿਹੇ ਕੰਮ ਕਰੇ ਹੁੰਦੇ ਨੇ ਜਿਸ ਦੇ ਨਾਲ ਆਪਾਂ ਨੂੰ ਇਸ ਜਨਮ ਦੇ ਵਿੱਚ KaalSarpYog ਵਾਲੀ ਕੁੰਡਲੀ ਮਿਲਦੀ ਹੈ। ਪਿਛਲੇ ਜਨਮਾਂ ਦਾ ਲੇਖਾ ਜੋਖਾ ਆਪਾਂ ਨੂੰ ਇਸ ਜਨਮ ਦੇ ਵਿੱਚ ਮਿਲਦਾ ਹੈ। ਜੇਕਰ ਆਪਾਂ ਸਹੀ ਕੰਮ ਕਰਾਂਗੇ, ਇਸ ਦੀ ਸਹੀ ਰੈਮੇਡੀ ਕਰਾਂਗੇ, ਤਾਂ ਉਸ ਦੇ ਪ੍ਰਭਾਵ ਨੂੰ ਘੱਟ ਕਰ ਸਕਦੇ ਹਾਂ। ਨੁਕਸਾਨ ਆਪਣਾ ਕੋਈ ਨਹੀਂ ਹੋਏਗਾ ਇਸ ਤੋਂ। ਤੁਹਾਨੂੰ ਡਰਨ ਦੀ ਬਿਲਕੁਲ ਜ਼ਰੂਰਤ ਨਹੀਂ ਹੈ। KaalSarpDosh ਦੋਸ਼ ਹੀ ਨਹੀਂ, ਇੱਕ ਯੋਗ ਵੀ ਹੈ। ਜੇਕਰ ਤੁਸੀਂ ਇਸ ਦੀ ਸਹੀ ਰੈਮੇਡੀ ਕਰੋਗੇ ਤਾਂ ਤੁਸੀਂ ਇਸ ਤੋਂ ਲਾਭ ਪ੍ਰਾਪਤ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਇਸ ਦੇ ਉਪਾਅ ਸੰਬੰਧੀ। ਸੱਪ ਹੈ ਇਹ, ਸਨੇਕ ਹੈ KaalSarpYog. ਕਿਹਨਾਂ ਦੇ ਗਲੇ ਦੇ ਵਿੱਚ? ਸ਼ਿਵਜੀ ਭਗਵਾਨ ਦੇ। ਸ਼ਿਵਜੀ ਭਗਵਾਨ ਨੇ ਜਿਹੜੇ ਉਹੀ ਇਸ ਨੂੰ ਘੱਟ ਕਰ ਸਕਦੇ ਨੇ, ਇਸ ਦੇ ਪ੍ਰਭਾਵ ਨੂੰ, ਉਹੀ ਇਸ ਦੇ ਪ੍ਰਭਾਵ ਨੂੰ ਜਿਹੜੇ ਨੇ ਘੱਟ ਕਰ ਸਕਦੇ ਨੇ। ਆਪਾਂ ਕਰਨਾ ਕੀ ਹੈ? ਸ਼ਿਵਜੀ ਭਗਵਾਨ ਤੇ ਕੱਚੀ ਲੱਸੀ ਚੜਾ ਸਕਦੇ ਹਾਂ ਵਿੱਚ ਕਾਲੇ ਤਿਲ ਪਾ ਕੇ। ਕੱਲੀ ਕੱਚੀ ਲੱਸੀ ਨਹੀਂ ਚੜਾਉਣੀ। ਜੇ ਤੁਹਾਡੀ ਕੁੰਡਲੀ ਦੇ ਵਿੱਚ KaalSarpYog ਹੈ ਤਾਂ ਤੁਸੀਂ ਵਿੱਚ ਕਾਲੇ ਤਿਲ ਪਾ ਕੇ ਸ਼ਿਵਜੀ ਭਗਵਾਨ ਦੇ ਸੋਮਵਾਰ ਮੰਦਰ ਦੇ ਵਿੱਚ ਜ਼ਰੂਰ ਚੜਾਓ। ਇਸ ਦੇ ਨਾਲ ਇਸ ਦੇ ਪ੍ਰਭਾਵ ਘੱਟ ਹੋ ਜਾਂਦੇ ਨੇ ਤੇ ਤੁਹਾਨੂੰ ਇਸ ਦੇ ਨੇ ਜਿਹੜੇ ਫਾਇਦੇ ਮਿਲਣੇ ਸਟਾਰਟ ਹੋ ਜਾਂਦੇ ਨੇ। ਤੇ ਦੂਸਰਾ ਸੱਪ ਕਿੱਥੇ ਜਾ ਕੇ ਖੁਸ਼ ਹੁੰਦਾ? ਚੰਦਨ ਤੇ। ਚੰਦਨ ਦੇ ਨਾਲ ਹਮੇਸ਼ਾ ਲਿਪਟ ਕੇ ਸੱਪ ਹੈ ਜਿਹੜਾ ਉਹ ਸ਼ਾਂਤ ਹੁੰਦਾ ਹੈ। ਇਸ ਦੇ ਲਈ ਤੁਸੀਂ ਚੰਦਨ ਦੀ ਲੱਕੜ ਲੈ ਕੇ ਆਪਣੀ ਛੋਟੀ ਲੱਕੜ ਕਿਸੇ ਪਰਸ ਦੇ ਵਿੱਚ ਰੱਖ ਸਕਦੇ ਹੋ, ਆਪਣੀ ਪਾਕਟ ਦੇ ਵਿੱਚ ਰੱਖ ਸਕਦੇ ਹੋ ਤੁਸੀਂ, ਜੇ ਤੁਹਾਡੀ ਕੁੰਡਲੀ ਦੇ ਵਿੱਚ KaalSarpYog ਹੈ। ਇਸ ਦੇ ਨਾਲ ਵੀ ਤੁਹਾਨੂੰ ਇਸ ਦੇ ਪ੍ਰਭਾਵ ਨੇ ਜਿਹੜੇ ਬਹੁਤ ਘੱਟ ਹੋ ਜਾਂਦੇ ਨੇ ਤੇ ਤੁਹਾਨੂੰ ਫਾਇਦੇ ਮਿਲਣੇ ਨੇ ਜਿਹੜੇ ਸਟਾਰਟ ਹੋ ਜਾਂਦੇ ਨੇ। ਜਿਵੇਂ ਤੁਸੀਂ ਤੀਸਰਾ, ਤੁਸੀਂ ਆਪਣੇ ਮੱਥੇ ਤੇ ਵਾਈਟ ਚੰਦਨ ਜਿਹੜਾ ਹੁੰਦਾ ਉਸ ਦਾ ਤਿਲਕ ਲਗਾ ਸਕਦੇ ਹੋ।
ਇਸ ਤਰ੍ਹਾਂ ਕਰਨ ਦੇ ਨਾਲ KaalSarpYog ਦੇ ਜਿਹੜੇ ਨੈਗੇਟਿਵ ਪ੍ਰਭਾਵ ਨੇ ਉਹ ਘੱਟ ਹੋ ਜਾਂਦੇ ਨੇ ਤੇ ਤੁਹਾਨੂੰ ਪੋਜ਼ਿਟਿਵਿਟੀ ਮਿਲਣੀ ਹੈ ਜਿਹੜੀ ਸਟਾਰਟ ਹੋ ਜਾਂਦੀ ਹੈ। ਜੇਕਰ ਤੁਹਾਡੇ ਵੀ ਕਿਸੇ ਬੱਚੇ ਦੇ ਕੁੰਡਲੀ ਦੇ ਵਿੱਚ KaalSarpYog ਹੈ ਤਾਂ ਤੁਹਾਨੂੰ ਡਰਨ ਦੀ ਬਿਲਕੁਲ ਜ਼ਰੂਰਤ ਨਹੀਂ, ਕਿਉਂਕਿ ਵੱਡੇ ਵੱਡੇ ਕ੍ਰਿਕਟਰ, ਐਕਟਰ ਦੀ ਕੁੰਡਲੀ ਦੇ ਵਿੱਚ ਹੈ KaalSarpYog ਹੈ, ਲੇਕਿਨ ਉਹ ਬਹੁਤ ਜ਼ਿਆਦਾ ਸਕਸੈਸ ਕਰ ਰਹੇ ਨੇ ਕਿਉਂਕਿ ਉਹ ਉਪਾਅ ਕਰ ਰਹੇ ਨੇ, ਰੈਮੇਡੀ ਕਰ ਰਹੇ ਨੇ, ਉਹਨਾਂ ਨੂੰ ਕੋਈ ਸਹੀ ਦਿਸ਼ਾ ਮਿਲੀ ਹੋਈ ਹੈ। ਤਾਂ ਤੁਹਾਨੂੰ ਡਰਨ ਦੀ ਬਿਲਕੁਲ ਜ਼ਰੂਰਤ ਨਹੀਂ। ਜਿਹੜੇ ਤੁਹਾਨੂੰ ਮੈਂ ਉਪਾਅ ਦੱਸੇ ਨੇ, ਜੇ ਤੁਸੀਂ ਇਹ ਕਰੋਗੇ ਤਾਂ ਤੁਹਾਨੂੰ 100% ਇਸ ਤੋਂ ਫਾਇਦਾ ਹੋਏਗਾ ਤੇ ਤੁਹਾਡਾ ਕੋਈ ਜ਼ਿਆਦਾ ਜਿਹੜਾ ਇਸ ਤੇ ਖਰਚ ਵੀ ਨਹੀਂ ਹੋਏਗਾ। KaalSarpYog ਦਾ ਇੱਕ ਸਭ ਤੋਂ ਬੈਸਟ ਉਪਾਅ ਜੋ ਸਾਲ ਦੇ ਵਿੱਚ ਇੱਕ ਵਾਰ ਹੋ ਸਕਦਾ ਹੈ, ਤੁਸੀਂ ਸਾਵਣ ਦੇ ਮਹੀਨੇ ਦੇ ਵਿੱਚ ਸੱਪਾਂ ਦਾ ਜੋੜਾ, ਚਾਂਦੀ ਦੇ ਸੱਪਾਂ ਦਾ ਜੋੜਾ ਲੈ ਕੇ ਉਸ ਨੂੰ ਕੱਚੀ ਲੱਸੀ ਦੇ ਨਾਲ ਘਰ ਦੇ ਵਿੱਚ ਧੋ ਕੇ ਤੁਸੀਂ ਸ਼ਿਵਲਿੰਗ ਤੇ ਚੜਾ ਸਕਦੇ ਹੋ। ਸ਼ਿਵਲਿੰਗ ਤੇ ਚੜਾਓ, ਬਹੁਤ ਜ਼ਿਆਦਾ ਬੈਸਟ ਰਿਜ਼ਲਟ ਤੁਹਾਨੂੰ ਇਸ ਦੇ ਨਾਲ ਮਿਲਣਗੇ। ਜੇ ਤੁਹਾਡੇ ਕੰਮਾਂ ਕਾਰਾਂ ਦੇ ਵਿੱਚ ਰੁਕਾਵਟ ਆ ਰਹੀਆਂ ਨੇ, ਤੁਹਾਡਾ ਬਿਜ਼ਨਸ ਹੈ ਚੱਲਦਾ ਚੱਲਦਾ ਬੰਦ ਹੋ ਗਿਆ, ਤਾਂ ਇਸ ਦੇ ਨਾਲ ਤੁਹਾਡਾ ਬਿਜ਼ਨਸ ਵੀ ਚੱਲ ਪਏਗਾ, ਤੁਹਾਡੀਆਂ ਰੁਕਾਵਟਾਂ ਸਾਰੀਆਂ ਦੂਰ ਹੁੰਦੀਆਂ ਜਾਣਗੀਆਂ। ਇਹ ਸਾਲ ਦੇ ਵਿੱਚ ਤੁਸੀਂ ਇੱਕ ਵਾਰ ਹੀ ਕਰ ਸਕਦੇ ਹੋ। ਜੋਤਿਸ਼ ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਆਪਾਂ ਤੁਹਾਨੂੰ ਵਾਸਤੂ ਦੇ ਹਿਸਾਬ ਨਾਲ, ਤਿੱਥੀਆਂ ਦੇ ਹਿਸਾਬ ਨਾਲ ਤੇ ਗ੍ਰਹਿਾਂ ਦੇ ਹਿਸਾਬ ਨਾਲ ਨਵੀਂ ਜਾਣਕਾਰੀ ਦਿੰਦੇ ਰਹਾਂਗੇ। ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਜੇ ਤੁਸੀਂ ਪਰਸਨਲੀ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਦਿੱਤੇ ਗਏ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਜੇ ਤੁਸੀਂ ਕਿਸੇ ਵਿਸ਼ੇ ਤੇ ਵੀਡੀਓ ਦੇਖਣਾ ਚਾਹੁੰਦੇ ਹੋ, ਤੁਹਾਨੂੰ ਲੱਗਦਾ ਕਿ ਇਸ ਵਿਸ਼ੇ ਤੇ ਵੀਡੀਓ ਬਣੇ, ਤਾਂ ਤੁਸੀਂ ਕਮੈਂਟ ਦੇ ਵਿੱਚ ਲਿਖ ਸਕਦੇ ਹੋ। ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਵਿਸ਼ੇ ਤੇ ਵੀਡੀਓ ਬਣਾ ਕੇ ਆਪਣੇ ਚੈਨਲ ਤੇ ਅਪਲੋਡ ਕਰਾਂਗੇ। ਵੀਡੀਓ ਦੇਖਣ ਲਈ ਧੰਨਵਾਦ ਜੀ।